ਬੀਇੰਗ ਐਨ ਐਡਵੋਕੇਟ ਮੇਰੇ ਨਾਲ ਕੀ ਹੋ ਰਿਹਾ ਤੇ ਆਮ ਬੰਦੇ ਨਾਲ ਕੀ ਹੋਏਗਾ?
ਮੈਂ ਉਹ ਗੱਲ ਤਾਂ ਕੰਪਲੀਟ ਹੋਣ ਨਹੀਂ ਦੇਣ।
ਇਹਦੇ ਡਜ਼ਨਟ ਮੈਟਰ ਕਿ ਤੁਹਾਨੂੰ ਲੱਗਣਾ ਤੁਸੀਂ ਪਛਾਣ ਕਰ ਲਈ।
ਸਾਡੀ ਗੱਲ ਤੇ ਕੰਪਲੀਟ ਹੋਣ ਦਿਓ।
ਨਹੀਂ, ਉਹਨਾਂ ਨੇ ਕਿਹਾ, ਮੈਂ ਉਹਨਾਂ ਨੂੰ ਜਵਾਬ ਦਿੱਤਾ।
ਮੈਂ ਕਿਹਾ ਇਹ ਜਿਹੜਾ ਤਫਤੀਸ਼ ਦਾ ਪਾਰਟ ਹੈ, ਇਹ ਆਪਾਂ ਕੋਰਟ 'ਚ ਪ੍ਰੈਜ਼ੈਂਟ ਕਰਾਂਗੇ।
ਜੇ ਤੁਸੀਂ ਹੁਣ ਇੱਥੇ ਇਹਨਾਂ ਤੁਸੀਂ ਵੀ ਜਵਾਬ ਦੇ ਲਓ ਨਾ, ਇਹਨਾਂ ਨੂੰ ਨਹੀਂ ਪੁੱਛਣਾ ਆਇਡੈਂਟੀਫਾਈ।
ਉਹ ਬ੍ਰਦਰ, ਮੇਰੇ ਨਾਲ ਤਾਂ ਬੋਲ ਲੈਣ ਦਿਓ ਪਲੀਜ਼।
ਸਰ, ਜਦੋਂ ਸੰਡੇ ਨੂੰ ਮੈਂ ਆਈ ਸੀ ਨਾ ਆਪਣੀ FIR ਵਾਸਤੇ ਆਪਣੇ ਬਿਆਨ ਦੇਣ, ਮੈਨੂੰ SHO ਸਾਹਿਬ ਨੇ ਉਸ ਦਿਨ ਹੀ ਕਿਹਾ ਸੀ, ਤੁਹਾਡਾ ਬ੍ਰਦਰ ਘਰ ਹੁੰਦਾ। ਮੈਂ ਕਿਹਾ, ਹਾਂ, ਮੇਰਾ brother ਘਰ ਹੁੰਦਾ, ਕੋਈ ਕੰਮ ਨਹੀਂ ਕਰਦਾ।
ਆਪਾਂ ਰਿਲੇਸ਼ਨ ਕੀ ਸ਼ੋਅ ਕਰਾਏ ਉਹਨਾਂ
ਮੈਂ ਉਹਨੂੰ ਪੈਸੇ ਦਿੰਦੀ ਹਾਂ 100-100 ਰੁਪਏ ਦੇ, ਸਰ ਉਹ ਮੇਰੇ ਕੋਲ ਮੰਗਦਾ। ਇਹਨਾਂ ਨੇ ਮੈਨੂੰ ਉਸ ਦਿਨ ਹੀ ਕਿਹਾ ਸੀ, ਕਹਿੰਦੇ ਕੋਈ ਗੱਲ ਨਹੀਂ, ਘਰੋਂ ਨਹੀਂ ਚੁੱਕ ਕੇ ਲਿਆਵਾਂਗੇ ਤੇ ਬਾਹਰੋਂ ਚੁੱਕ ਕੇ ਲਿਆਵਾਂਗੇ।
ਨਹੀਂ, ਆਪਾਂ ਇੱਕ ਚੀਜ਼ ਦੱਸੀ, ਆਪਾਂ 2 ਘੰਟੇ ਬਾਹਰ ਕਿਉਂ ਰੱਖਿਆ?
ਇਹਨਾਂ ਨੇ ਇਹ ਗੱਲ ਕਹੀ।
ਵੱਡਾ ਕੈਦੀ ਸੀ, ਮੁਜਰਮ ਸੀ। 2 ਘੰਟੇ ਕਿੱਥੇ ਬੰਦਾ?
ਸਰ, 5 ਵਜੇ ਦਾ
5 ਵਜੇ ਦਾ।
ਕਰਾਂਗੇ, ਇਨਵੈਸਟੀਗੇਸ਼ਨ ਚੱਲ ਰਹੀ, ਕੰਪਲੀਟ ਕਰਕੇ ਆਉਣਗੇ, ਕੋਈ ਗੱਲ ਨਹੀਂ ਆ।
ਮੈਨੂੰ ਥੋੜਾ ਦੱਸੋਗੇ ਕਿੱਥੇ ਚੱਲਦੀ?
ਮੈਂ ਕਿਹਾ ਕੋਰਟ ਦੇ ਵਿੱਚ ਹਰ ਚੀਜ਼ ਜਵਾਬ ਦੇਵਾਂਗੇ ਤੁਹਾਨੂੰ, ਕੋਈ ਗੱਲ ਨਹੀਂ ਆ।
ਭਾਜੀ, ਮੇਰੀ ਗੱਲ ਸੁਣੋ। ਆਪਾਂ ਕਿਹੜੇ ਮੈਜਿਸਟ੍ਰੇਟ ਆਰਡਰ ਲਿਆ ਕਿ ਭਾਈ ਸਾਹਿਬ ਆਪਾਂ ਕਿਹੜੀ ਚੌਂਕੀ 'ਚ ਰੱਖਣਾ, ਕਿਹੜੇ ਥਾਣੇ 'ਚ ਰੱਖਣਾ?
ਮੈਂ ਲਿਆਵਾਂਗੇ ਜਿੱਥੇ ਜਦੋਂ ਆ
ਨਹੀਂ, ਲੈ ਆਵਾਂਗੇ, ਪਹਿਲੋਂ ਕੰਮ ਕਰਦਾ ਫਿਰ ਲੈ ਆਵਾਂਗੇ, ਇਹ ਗਲਤ ਹੈਗਾ।
ਕਿਹੜਾ ਕੰਮ ਕਰਨਾ ਸੀ?
ਤੇ ਇਹੀ ਕੰਮ ਤੁਸੀਂ ਨਜਾਇਜ਼ ਹੀ ਉਹਨੂੰ ਚੁੱਕ ਲਿਆ, ਉਹਨੂੰ ਕੁੱਟ-ਕੁੱਟ ਕੇ ਕਰੀ ਜਾਂਦੇ।
ਨਹੀਂ, ਇਹ ਕੋਈ ਗੱਲ ਨਹੀਂ। ਸਵੇਰੇ ਅਸੀਂ ਸਵੇਰੇ ਅਸੀਂ ਮੈਡੀਕਲ ਕਰਾਉਣਾ ਜੀ, ਤੁਸੀਂ ਚਿੰਤਾ ਨਾ ਕਰੋ, ਹਰ ਚੀਜ਼ ਕਲੀਅਰ ਹੋਏਗੀ।
ਪੂਰਾ ਟੌਰਚਰ ਹੋ ਰਿਹਾ ਸਰ।
ਮੈਂ ਇੱਕ ਬੇਨਤੀ ਚਾਹਨਾ ਕਿ ਅਣਪਛਾਤਾ ਵਿਅਕਤੀ
ਤੁਸੀਂ ਪਹਿਲਾਂ ਇਹਨਾਂ ਦੀ ਕਰ ਲਓ ਜੀ, ਮੈਂ ਫਿਰ ਇਹਨਾਂ ਦੇ ਸਵਾਲਾਂ ਦੇ ਜਵਾਬ ਤੁਹਾਨੂੰ ਆਪਣੇ ਆਪ ਮੀਡੀਆ ਨੂੰ ਸਾਰੇ ਦੇ ਦੂੰ। ਤੁਸੀਂ ਪਹਿਲਾਂ ਇਹਨਾਂ ਨੂੰ ਕਰ ਲਓ ਆਪਣੀ ਗੱਲ complete ਕਰ ਲਓ।
ਵੱਡਾ ਕੁਐਸਚਨ ਹੈਗਾ ਕਿ
ਤੁਸੀਂ ਇਹਨਾਂ ਦੀ ਗੱਲ ਕੰਪਲੀਟ ਕਰ ਲਓ, ਮੈਂ ਆਪਣਾ ਵਰਜਨ ਦੇ ਦਿੰਦਾ। ਏਜੰਸੀ ਆ, ਮੈਂ ਇਨਵੈਸਟੀਗੇਟ ਕੰਪਲੀਟ ਕਰਕੇ ਕੋਰਟ 'ਚ ਦੱਸਣਾ, ਕੋਰਟ ਤੋਂ ਅਲਟੀਮੇਟਲੀ ਉਹ ਪਬਲਿਕ ਡੋਮੇਨ 'ਚ ਆ ਜਾਣੀ, ਕੱਲੀ ਕੱਲੀ ਚੀਜ਼ ਕਲੀਅਰ ਹੋ ਜਾਣੀ ਹੈ ਜੀ।
ਨਹੀਂ, ਉਹ ਤਾਂ
ਇਸ ਤਰ੍ਹਾਂ ਤੇ ਹੈ ਨਹੀਂ ਵੀ ਮੇਰੀ ਤਫਤੀਸ਼ ਦੇ ਵਿੱਚ।
ਹਾਂ।
ਹੈਲੋ, ਹਾਂਜੀ।
ਆਈਡੈਂਟੀਫਾਈ ਕਿੱਥੇ ਕੀਤਾ ਵਾ?
ਉਹਨਾਂ ਨੂੰ ਪਤਾ ਹੀ ਨਹੀਂ।
ਆਇਡੈਂਟੀਫਾਈ ਤਾਂ ਨਹੀਂ ਕਰਨਾ ਨਾ, ਆਇਡੈਂਟੀਫਿਕੇਸ਼ਨ ਤੁਸੀਂ ਉਹਦੇ ਭਰਾ ਨੂੰ ਚੁੱਕ ਲਿਆ ਉਹ ਬਾਹਰ।
ਉਹ ਬਾਹਰੋਂ ਚੁੱਕ ਲਿਆ, ਪਤਾ ਵੀ ਨਹੀਂ ਇਹਨਾਂ ਨੂੰ।
ਪ੍ਰਦੀਪ ਬੋਲਦਾ ਨਹੀਂ।
ਹਾਂਜੀ।
ਕਿੱਥੋਂ ਨਾ
ਬੈਟਰੀ ਡਾਊਨ ਜੀ। ਉਹ ਮੈਂ ਤਾਂ ਸਾਹਮਣੇ ਵੇਖਿਆ ਮੈਂ।
ਮੇਰੇ ਬ੍ਰਦਰ ਨੂੰ 5 ਵਜੇ ਦਾ ਅਰੈਸਟ ਕੀਤਾ ਹੋਇਆ ਤੇ ਹਾਂ, 8:30 ਮੇਰਾ ਬ੍ਰਦਰ ਕਿੱਥੇ ਇਸ ਟਾਈਮ?
ਇੱਕ ਮਿੰਟ, ਐਸਐਚਓ ਸਾਹਿਬ ਕਹਿੰਦੇ ਆ ਰਹੇ ਨੇ, ਉਹਨਾਂ ਸਾਰੇ ਤੁਹਾਨੂੰ ਪਤਾ।
ਸਰ, ਜੇ ਸਾਡੇ ਵਕੀਲਾਂ ਨੇ ਇਹ ਸਭ ਕੁਝ ਹੋਏਗਾ ਤੇ ਆਮ ਬੰਦੇ ਨਾਲ ਕੀ ਹੋਏਗਾ?
ਮੇਰੀ ਗੱਲ ਸੁਣੋ ਜੀ, ਤੁਸੀਂ ਮੇਰੇ ਤੇ ਸਵਾਲ ਸਵਾਲ ਜੇ ਮੈਂ ਤੁਹਾਨੂੰ ਕਹਿ ਨਹੀਂ, ਐਸਐਚਓ ਸਾਹਿਬ ਆ ਰਹੇ ਨੇ।
SHO ਸਾਹਿਬ, ਸਰ ਮੈਂ ਇੱਥੇ 5:30 ਵਜੇ ਦੀ ਖੜੇ ਆ, 8:30 ਹੋ ਚੱਲੇ। SHO ਸਾਹਿਬ ਕਦੋਂ ਆ ਰਹੇ?
ਹੁਣੇ ਆ ਰਹੇ ਬਸ।
ਵੇਖ ਲਓ ਸਰ ਇਹਨਾਂ ਦਾ ਰਵੱਈਆ, ਇਹ ਕਹਿ ਰਹੇ ਨੇ।
ਸਰ, ਕੀ ਕਹਿਣਾ ਹੈ ਬੀਬੀ ਦਾ ਜਿਹੜੇ ਧਰਨੇ ਤੇ ਬੈਠੀ ਹੈ?
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਐਸਐਚਓ ਸਾਹਿਬ ਆਉਂਦੇ, ਤੁਹਾਨੂੰ ਦੱਸਦੇ ਆ।
ਸਰ, ਇਹਨਾਂ ਦਾ ਕਹਿਣਾ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ।
ਮੈਂ ਤੁਹਾਨੂੰ ਦੱਸਦਾ ਵੀ ਐਸਐਚਓ ਸਾਹਿਬ ਸਾਰੇ ਦੱਸਦੇ ਆ।
ਸਰ, ਉਹ ਕਹਿੰਦੇ ਤੁਸੀਂ ਐਸ ਐਡੀਸ਼ਨਲ ਐਸਐਚਓ ਦੇ।
ਮੇਰਾ ਭਰਾ ਕਿੱਥੇ ਹੈ ਸਰ? ਮੇਰੇ ਭਰਾ ਸਰ, ਮੇਰੇ ਭਰਾ ਬਾਰੇ ਦੱਸੋ ਮੈਨੂੰ। ਸਰ, ਮੇਰੇ ਬ੍ਰਦਰ ਬਾਰੇ
ਕਰਦੇ ਜੀ।
ਨਹੀਂ ਸਰ, ਪ੍ਰੈਸ
ਕਿਉਂ ਪ੍ਰੈਸ਼ਰਾਈਜ਼ ਕਰਦੇ? ਹੋਰ ਪ੍ਰੈਸ਼ਰਾਈਜ਼ ਕਰਨੇ ਜਾਂ ਕੋਈ ਗੱਲ ਨਹੀਂ, ਐਸਐਚਓ ਸਾਹਿਬ ਆਉਂਦੇ ਆ, ਦੱਸਦੇ ਉਹਨਾਂ ਨੂੰ ਸਾਰੀ ਕਹਾਣੀ ਦਾ ਪਤਾ।
ਇੰਨਾ ਹੀ ਹੈ ਕਿ ਉਹ ਜਿਹੜਾ ਸਰ, ਇੰਨਾ ਕਿ ਉਹ ਇਲਜ਼ਾਮ ਲਗਾ ਰਹੇ ਨੇ ਉਹਨਾਂ
ਦੇਖ ਲਓ ਸਰ, ਦਰਵਾਜ਼ੇ ਨਹੀਂ ਖੋਲ੍ਹਦੇ। ਸਰ, ਦਰਵਾਜ਼ਾ ਖੋਲੋ।
ਟਾਈਮ ਵੀ ਦੱਸ ਦਿਓ, ਫੋਨ ਤੇ ਕਿੰਨਾ ਹੋਇਆ?
ਸਰ, ਇਹ ਟਾਈਮ ਦੇਖੋ, 9 ਵਜੇ ਨੇ। 9 ਵਜੇ ਪੁਲਿਸ ਵਾਲਿਆਂ ਨੇ ਦਰਵਾਜ਼ਾ ਬੰਦ ਕੀਤਾ ਹੈ, ਦਰਵਾਜ਼ਾ ਖੋਲ ਨਹੀਂ ਰਹੇ। ਦੇਖੋ, ਸਾਹਮਣੇ ਅੰਦਰ ਪੁਲਿਸ ਖੜੇ ਨੇ। ਆਪਾਂ ਕਹਿ ਰਹੇ ਕਿ ਸਿਰਫ ਆਪ ਐਡਵੋਕੇਟ ਲਈ ਆਣਾ, ਕੋਈ ਦਰਵਾਜ਼ਾ ਨਹੀਂ ਖੋਲ ਰਿਹਾ। ਸਰ, ਦੇਖ ਲਓ, ਦੇਖ ਲਓ।
ਟਾਈਮਿੰਗ ਕੀ ਹੈਗੀ?
ਸਰ, ਟਾਈਮਿੰਗ ਦੇਖੋ, 9 ਵਜੇ ਨੇ।
ਦਰਵਾਜ਼ਾ ਨਹੀਂ ਖੋਲ ਰਹੇ ਜੀ ਹੁਣ, ਦਰਵਾਜ਼ਾ ਨਹੀਂ ਖੋਲ
ਦਰਵਾਜ਼ਾ ਹੀ ਨਹੀਂ ਖੋਲ ਰਹੇ।
9 ਵਜੇ ਥਾਣੇ ਦਾ ਗੇਟ ਬੰਦ ਹੋ ਗਿਆ?
9 ਵਜੇ ਥਾਣੇ ਦਾ ਗੇਟ ਬੰਦ ਹੋ ਗਿਆ।
ਅਗਰ ਕੋਈ ਵਾਰਦਾਤ ਹੋ ਜੇ ਤੇ ਸਟਾਫ ਕਿੱਧਰੋਂ ਦੀ ਬਾਹਰ ਨਿਕਲੇਗਾ ਇਹਨਾਂ ਦਾ?
ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ?
ਸਰ, ਮੈਂ 5:30 ਵਜੇ ਦੀ ਇੱਥੇ ਖੜੀ ਹਾਂ।
ਤੇ ਹੁਣ ਦਰਵਾਜ਼ਾ ਬੰਦ ਕਰ ਰਹੇ ਕਿੱਥੇ ਨੂੰ, ਕਿੰਨੀ ਦੇਰ ਹੋ ਗਈ ਹੈ? ਤੁਸੀਂ ਖੜਕਾ ਰਹੇ ਹੋ, ਖੋਲ ਨਹੀਂ ਰਹੇ।
ਸਰ, ਕੋਈ ਖੋਲ ਹੀ ਨਹੀਂ ਰਿਹਾ ਦਰਵਾਜ਼ਾ।
ਇੱਕ ਵਾਰੀ ਖੜਕਾ ਕੇ ਵੇਖ ਲਓ ਤੁਸੀਂ।
ਸਰ, ਦੇਖ ਲਓ, ਕੋਈ ਦਰਵਾਜ਼ਾ ਨਹੀਂ ਖੋਲ੍ਹਦਾ। ਸਰ, ਦੇਖ ਲਓ, ਇਹ ਗੇਟ ਹਕੀਮਾਂ ਦੇ ਚੌਂਕੀ ਥਾਣੇ ਦਾ ਹਾਲ ਹੈ, ਦੇਖ ਲਓ।
ਮਾਮਲਾ ਸਾਰਾ।
ਕੀ ਗੱਲ ਹੋਈ ਆ?
ਸਰ, ਮੇਰਾ ਨਾਮ ਐਡਵੋਕੇਟ ਦਿਵਿਆ ਹੈ। ਸਰ, ਸੈਟਰਡੇ ਦੀ ਰਾਤ ਨੂੰ ਸਾਡਾ ਕਿਸੇ ਨਾਲ ਪੁਰਾਣਾ ਰੰਜਿਸ਼ ਚੱਲਦੀ ਸੀ। ਉਹ ਸਾਡੇ ਘਰ ਬੰਦੇ ਆਏ ਨੇ। ਮੇਰੀ ਮਦਰ ਨੇ ਦਰਵਾਜ਼ਾ ਖੋਲ੍ਹਿਆ, ਪਿੱਛੇ ਹੀ ਮੈਂ ਚਲ ਗਈ ਹਾਂ ਕਿ ਕੀ ਮੈਟਰ ਹੈ। ਮੇਰੇ ਬ੍ਰਦਰ ਨੂੰ ਉੱਚੀ ਉੱਚੀ ਆਵਾਜ਼ਾਂ ਮਾਰ ਰਹੇ ਸੀ। ਮੰਮਾ ਨੇ ਦਰਵਾਜ਼ਾ ਖੋਲ੍ਹਿਆ, ਬਾਹਰ ਗਏ ਆ। ਮੇਰੇ ਬ੍ਰਦਰ ਵੀ ਪਿੱਛੇ ਆ ਗਏ, ਉਹਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਉਹਦਾ ਫੋਨ ਸਨੈਚ ਕਰ ਲਿਆ। ਉਹਦੇ ਤੋਂ ਬਾਅਦ ਦੇ ਵਿੱਚ ਸਰ, ਸਾਨੂੰ ਸਭ ਨੇ ਤਿੰਨ ਸੱਤ ਪੰਜ ਬੰਦੇ ਸੀ ਵਿੱਚ ਜਿਨ੍ਹਾਂ ਨੂੰ ਮੈਂ ਨਾਮਜ਼ਦ ਕੀਤਾ ਤੇ ਦੋ ਤਿੰਨ ਅਣਪਛਾਤੇ ਸੀ, ਸੌਰਵ, ਭੋਲਾ ਭਾਟੀਆ, ਸੰਨੀ, ਚੌਂਤੀ ਤੇ ਕਾਲੂ, ਜਿਨ੍ਹਾਂ ਨੂੰ ਮੈਂ ਪਰਸਨਲੀ ਜਾਣਦੀ ਹਾਂ, ਜਿਨ੍ਹਾਂ ਨੂੰ ਮੈਂ ਰੋਜ਼ ਵੇਖਦੀ ਹਾਂ। ਤੇ ਬਾਕੀ ਜਿਹੜੇ ਦੋ ਤਿੰਨ ਅਣਪਛਾਤੇ ਸੀ, ਜਿਨ੍ਹਾਂ ਦੇ ਮੈਨੂੰ ਨਾਮ ਨਹੀਂ ਪਤਾ। ਮੈਂ ਪੁਲਿਸ ਨੂੰ ਕਿਹਾ ਸੀ ਮੈਂ ਵੈਰੀਫਾਈ ਕਰਨ ਤੋਂ ਬਾਅਦ ਦਵਾਂਗੀ।
ਸਰ, ਉਹਦੇ ਵਿੱਚ ਇਹਨਾਂ ਨੇ ਤਿੰਨਾਂ ਨੇ, ਸੌਰਵ, ਭੋਲਾ ਭਾਟੀਆ ਤੇ ਸੰਨੀ ਨੇ ਪਿਸਟਲਸ ਲਗਾਈਆਂ ਹੋਈਆਂ ਸੀ। ਸਾਨੂੰ ਪਿਸਟਲ ਲਗਾ ਕੇ ਧਮਕੀਆਂ ਦਿੱਤੀਆਂ ਕਿ ਤੁਹਾਨੂੰ ਗੋਲੀਆਂ ਮਾਰ ਦਾਂਗੇ, ਤੁਹਾਨੂੰ ਇਹ ਕਰ ਦਾਂਗੇ, ਤੁਹਾਨੂੰ ਉਹ ਕਰ ਦਾਂਗੇ। ਮੇਰੇ ਬ੍ਰਦਰ ਨੂੰ ਕਿਹਾ, ਇਹਨੂੰ ਚੁੱਕ ਕੇ ਗੱਡੀ 'ਚ ਪਾਓ, ਲੈ ਜਾਂਦੇ ਆਪਾਂ, ਮਸਲਾ ਲਬੇੜ ਲੈਂਦੇ ਆ। ਇੰਨੀ ਗੱਲ ਹੋਈ ਹੈ ਸਰ, ਮੈਂ ਥਾਣੇ ਰਿਪੋਰਟ ਦੇਣ ਆ ਗਈ ਹਾਂ। ਉਹਦੇ ਵਿੱਚ ਹੀ ਸਰ ਇਹ ਮੇਰੀ ਮਦਰ ਦਾ ਘਰੋਂ ਫੋਨ ਆਇਆ ਹੈ ਕਿ ਦੋ ਬੰਦੇ ਆ ਕੇ ਗੋਲੀਆਂ ਚਲਾ ਕੇ ਗਏ ਨੇ। ਤੇ ਸਰ, ਉਹਦੇ ਵਿੱਚ 3 ਦਿਨ ਸਾਨੂੰ ਪੋਲੀਟੀਕਲ ਪ੍ਰੈਸ਼ਰ ਪੈਂਦਾ ਰਿਹਾ, ਤੁਸੀਂ ਰਾਜੀਨਾਮਾ ਕਰੋ, ਪਰਚਾ ਕੈਂਸਲ ਕਰੋ। ਤਿੰਨੋਂ ਦਿਨ ਸਰ ਸਾਨੂੰ ਮੇਰੀ ਕਦੀ ਮਦਰ ਨੂੰ ਫੋਨ ਆਂਦਾ, ਕਦੀ ਮੈਨੂੰ ਫੋਨ ਆਂਦਾ, ਕਦੀ ਬ੍ਰਦਰ ਨੂੰ ਫੋਨ ਆਂਦਾ ਰਿਹਾ।
ਕਿਹਦੇ ਵੱਲੋਂ ਫੋਨ ਆਉਂਦਾ ਰਿਹਾ?
ਸਰ, ਕੋਈ ਕਾਂਗਰਸ ਇਹਨਾਂ ਦਾ ਕੋਈ ਬੰਦਾ ਆ, ਉਹ ਸਾਨੂੰ ਫੋਨ ਕਰਦਾ ਰਿਹਾ ਕਿ ਤੁਸੀਂ ਪੋਲੀਟੀਕਲ ਪ੍ਰੈਸ਼ਰ ਪਾ ਕੇ ਸਾਡਾ ਪਰਚਾ ਕਰਵਾਓ।
ਕੀ ਕਾਰਨ ਕੀ ਹੈ ਜੀ ਝਗੜੇ ਦਾ?
ਸਰ, ਝਗੜੇ ਦਾ ਕਾਰਨ ਜਿਹੜੀ ਪੁਰਾਣੀ ਸਾਡੀ ਰੰਜਿਸ਼ ਚੱਲ ਰਹੀ ਸੀ ਸਰ, ਉਹੀ ਇਹਨਾਂ ਨੇ ਰੰਜਿਸ਼ ਨੂੰ ਬਣਾ ਕੇ ਅੱਗੇ ਕੀਤਾ ਆ। ਸਰ, ਅੱਜ ਮੈਨੂੰ 5 ਵਜੇ ਫੋਨ ਆਇਆ ਹੈ ਕਿ ਮੇਰੇ ਬ੍ਰਦਰ ਨੂੰ ਕੋਈ ਸਿਵਿਲੀਅਨ ਬੰਦੇ ਜਾਂ ਪੁਲਿਸ ਵਾਲੇ ਬੰਦੇ ਚੁੱਕ ਕੇ ਲੈ ਗਏ ਨੇ। ਸਰ, ਮੈਂ 112 ਤੇ ਕੰਪਲੇਨ ਕੀਤੀ ਹੈ। ਮੈਨੂੰ ਅੱਗੋਂ ਪੁਲਿਸ ਵਾਲਿਆਂ ਦਾ ਫੋਨ ਆਇਆ ਕਿਸੇ ਦਾ, ਉਹ ਕਹਿੰਦੇ ਸਾਨੂੰ ਗੁੰਮਰਾਹ ਕਰ ਰਹੇ ਹੋ ਕਿ ਤੁਸੀਂ ਸਾਨੂੰ ਝੂਠੀਆਂ ਰਿਪੋਰਟਾਂ ਦੇ ਰਹੇ ਹੋ। ਮੈਂ ਕਿਹਾ ਜਦ ਮੈਂ ਪਰਚਾ ਕਰਵਾਇਆ, ਮੈਂ ਝੂਠੀ ਰਿਪੋਰਟ ਕਾਹਦੀ ਦਿੱਤੀ ਆ ਤੁਹਾਨੂੰ?
ਮੈਮ, ਕਿਹੜੇ ਬੰਦੇ ਸੀ ਜਿਹਨਾਂ ਗੋਲੀ ਚਲਾਈ, ਤੁਸੀਂ ਆਇਡੈਂਟੀਫਿਕੇਸ਼ਨ ਕੀਤੀ?
ਸਰ, ਮੈਂ ਦੋ ਬੰਦੇ ਆਇਡੈਂਟੀਫਾਈ ਕੀਤੇ ਆ, 34 ਜਿਹਦਾ ਅਸਲੀ ਨਾਮ ਸਾਜਨ ਭਾਟੀਆ ਹੈ ਤੇ ਇੱਕ ਕਾਲੂ ਜਿਹਦਾ ਨਾਮ ਅਸਲੀ ਸੁਖਦੇਵ ਸਿੰਘ ਹੈ। ਮੈਂ ਆਇਡੈਂਟੀਫਾਈ ਕਰਕੇ ਪੁਲਿਸ ਸਰ, ਇੱਕ ਬੰਦਾ ਮੇਰੀ ਗਲੀ ਦਾ ਰਹਿਣ ਵਾਲਾ, ਉਹ ਹੁਣ ਪੰਨੂ ਡੇਅਰੀ ਦੇ ਪਿੱਛੇ ਸ਼ਿਫਟ ਹੋ ਚੁੱਕਾ ਹੈ ਸਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਕ ਬੰਦਾ 34 ਆ ਜਿਹੜਾ ਸਰ, ਉਹਦਾ ਮੈਨੂੰ ਪ੍ਰੋਪਰ ਉਹਦਾ ਮੈਨੂੰ ਘਰ ਦਾ ਐਡਰੈਸ ਨਹੀਂ ਪਤਾ। ਮੈਂ ਪੁਲਿਸ ਨੂੰ ਕਿਹਾ ਸੀ ਮੈਂ ਤੁਹਾਨੂੰ ਬਾਅਦ ਚ ਆਇਡੈਂਟੀਫਾਈ ਕਰਕੇ ਦੱਸਾਂਗੀ। ਸਰ, 5 ਵਜੇ ਦਾ ਮੇਰਾ ਬ੍ਰਦਰ ਘਰੋਂ ਗਾਇਬ ਹੈ। ਮੈਂ 8 ਵਜੇ ਤੱਕ ਹਜੇ ਤੱਕ ਇਸ ਗੇਟ ਹਕੀਮਾਂ ਦੇ ਬਾਹਰ ਖੜੀ ਹਾਂ। ਸਭ ਨੂੰ ਪੁੱਛ ਰਹੇ ਆ, ਹਜੇ ਤੱਕ ਮੇਰਾ ਬ੍ਰਦਰ ਇੱਥੇ ਪਹੁੰਚਿਆ ਨਹੀਂਗਾ। ਸਾਰੇ ਪਤਾ ਕੀ ਕਹਿ ਰਹੇ ਆ ਕਿ ਉਹਨੇ ਖੁਦ ਕਨਫੈਸ ਕਰ ਲਿਆ ਕਿ ਉਹਦੇ ਵਿੱਚ ਉਹ ਹੋ ਗਿਆ। ਕੋਈ ਨੋਟਿਸ ਇਸ਼ੂ ਨਹੀਂ ਕੀਤਾ ਗਿਆ, ਕੋਈ ਕੰਪਲਾਈਂਸ ਨਹੀਂ ਕੀਤਾ ਗਿਆ, ਸਾਡੇ ਨਾਲ ਕੁਝ ਨਹੀਂ ਕਿਹਾ ਗਿਆ। ਬਸ ਉਹਨੂੰ ਚੁੱਕ ਕੇ ਲੈ ਆਂਦਾ, ਬਸ ਇਹੀ ਕਹੀ ਜਾ ਰਹੇ ਉਹਨੇ ਕਨਫੈਸ ਕੀਤਾ। ਸਰ, ਕੋਈ ਬੰਦਾ ਆਪਣੇ ਘਰ ਤੇ ਗੋਲੀ ਕਿਸ ਤਰ੍ਹਾਂ ਚਲਵਾਏਗਾ?
ਮੈਮ, ਤੁਹਾਡੇ ਵੱਲੋਂ FIR ਜਿਹੜੀ
ਸਰ, ਮੇਰੇ ਵੱਲੋਂ ਜਿਹੜੀ FIR ਹੋਈ ਸੀ, ਉਹਦੇ ਵਿੱਚ ਵੀ ਮੈਨੂੰ ਜਿਸ ਦਿਨ ਮੈਂ FIR ਕਰਵਾਉਣ ਆਈ ਸੀ, ਉਸ ਦਿਨ ਵੀ ਮੈਨੂੰ SHO ਸਾਹਮਣੇ ਮੈਨੂੰ ਪ੍ਰੈਸ਼ਰ ਕਰਾਈਜ਼ ਕੀਤਾ ਗਿਆ ਕਿ ਤੁਸੀਂ FIR ਨਾ ਕਰਵਾਓ, ਤੁਸੀਂ FIR ਨਾ ਕਰਾਓ ਮੈਡਮ, ਤੁਸੀਂ ਮੇਰੇ ਕਹਿਣ ਦੇ ਬਿਆਨਾਂ ਦੇ ਆਧਾਰ ਤੇ ਤੁਸੀਂ ਪਰਚਾ ਕਰਵਾਓ। ਇਸ ਤਰ੍ਹਾਂ ਕੀਤਾ। ਅੱਜ ਵੀ ਜਦੋਂ ਮੇਰੇ ਬ੍ਰਦਰ ਨੂੰ ਚੌਂਕੀ ਗੇਟ ਕੀ ਚੌਂਕੀ
ਸਰਬਖਸ਼ੀ
ਨਹੀਂ, ਚੌਂਕੀ ਜਿਹੜੀ ਬੀ ਬਲੋਕ ਇਹਨਾਂ ਨੇ ਬਣਾਈ, ਨੋਨ ਵਰਕਿੰਗ ਦੇ ਵਿੱਚ ਹੈਗੀ ਸਰ, ਉਹ ਕੋਈ ਵਰਕਿੰਗ ਨਹੀਂ ਹੈਗੀ ਚੌਂਕੀ ਦੀ। ਉੱਥੋਂ ਲੈ ਕੇ ਆ ਰਹੇ ਸੀ ASI Shamsher Singh, ਉਹਦੇ ਨਾਲ ਜਸਪਾਲ ਸਿੰਘ ਸੀ। ਮੈਂ ਉਹਨਾਂ ਨੂੰ ਕਿਹਾ ਮੈਨੂੰ ਵੀਡੀਓ ਬਣਾ ਲੈਣ ਦਿਓ। ਮੈਨੂੰ ਅੱਗੋਂ, ਮੈਂ ਪ੍ਰੋਪਰ ਯੂਨੀਫਾਰਮ 'ਚ, ਐਡਵੋਕੇਟ ਯੂਨੀਫਾਰਮ ਦੇ ਵਿੱਚ ਸੀ, ਮੈਨੂੰ ਕਹਿੰਦਾ ਵਕੀਲ ਹੋਏਗੀ, ਆਪਣੇ ਘਰ ਹੋਏਗੀ, ਤੈਨੂੰ ਵੀ ਚੁੱਕ ਕੇ ਲਿਆਵਾਂਗੇ ਜਦੋਂ ਸਾਨੂੰ ਲੋੜ ਪਈ ਤਾਂ।
ਮੈਡਮ, ਜਿਹੜੀ ਤੁਹਾਡੀ FIR ਹੋਈ ਸੀ, ਉਹਦੇ ਬਿਹਾਫ ਤੇ ਇਹਨਾਂ ਨੇ ਮੁਲਜ਼ਮਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਹੈ?
ਸਰ, ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ। ਹਜੇ ਤੱਕ ਇੱਕ ਵੀ ਬੰਦਾ ਅਰੈਸਟ ਨਹੀਂ ਹੋਇਆ। ਜਦੋਂ ਮੈਂ ਸੋਮਵਾਰ ਰਾਤ ਨੂੰ ਮੈਂ SHO ਸਾਹਿਬ ਨੂੰ ਫੋਨ ਕੀਤਾ, SHO ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਕਰ ਲਾਂਗੇ ਕਾਰਵਾਈ।
FIR ਦੇ ਵਿੱਚ ਕਿੰਨੇ ਬੰਦੇ ਨੋਮੀਨੇਟਡ ਸੀ?
ਸਰ, FIR ਦੇ ਵਿੱਚ ਬਾਏ ਨੇਮ ਪੰਜ ਬੰਦੇ ਨੋਮੀਨੇਟਡ ਨੇ ਤੇ ਦੋ ਤਿੰਨ ਅਣਪਛਾਤੇ ਨੇ ਸਰ, ਜਿਨ੍ਹਾਂ ਨੂੰ ਮੈਂ ਬਾਏ ਫੇਸ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਸਰ, ਪੁਲਿਸ ਪ੍ਰਸ਼ਾਸਨ ਤੋਂ ਮੈਂ ਇਹ ਮੰਗ ਕਰਦੀ ਹਾਂ ਕਿ ਜਿਹੜਾ ਪੋਲੀਟੀਕਲ ਪਾਰਟੀ ਦਾ ਤੇ ਪੁਲਿਸ ਦਾ ਪ੍ਰੈਸ਼ਰ ਮੈਨੂੰ ਪਵਾਇਆ ਜਾ ਰਿਹਾ ਸਰ, ਉਹ ਰੋਕਿਆ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ ਸਰ।
ਹੁਣ ਤੁਹਾਡਾ ਬ੍ਰਦਰ ਇਸ ਵੇਲੇ ਗਾਇਬ ਹੈਗਾ ਵਾ?
ਸਰ, ਮੇਰਾ ਬ੍ਰਦਰ ਸ਼ਾਮੀ 5 ਵਜੇ ਤੋਂ ਲੈ ਕੇ 8 ਵਜੇ ਤੱਕ ਦਾ ਗਾਇਬ ਹੈ। ਮੈਂ 112 ਤੇ ਕੰਪਲੇਂਟ ਕੀਤੀ ਹੈ। ਪੁਲਿਸ ਵੱਲੋਂ ਮੈਨੂੰ ਅੱਗੋਂ ਜਵਾਬ ਹੈ, ਤੁਸੀਂ ਸਾਨੂੰ ਗੁੰਮਰਾਹ ਕਰ ਰਹੇ ਹੋ, ਤੁਹਾਡੇ ਬ੍ਰਦਰ ਨੂੰ ਸਾਡੇ ਪੁਲਿਸ ਵਾਲਿਆਂ ਨੇ ਹੀ ਚੁੱਕਿਆ। ਮੈਨੂੰ ਸ਼ਾਮੀ 6 ਵਜੇ ਇਹਨਾਂ ਦਾ ਫੋਨ ਆਇਆ ਸਰ।
ਜਿਹੜੀ ਤੁਹਾਡੇ ਘਰੇ ਗੋਲੀ ਚੱਲੀ, ਉਹਦੀ ਤੁਹਾਡੇ ਕੋਲ ਸੀਸੀਟੀਵੀ ਫੁਟੇਜ?
ਸਰ, ਮੇਰੇ ਕੋਲ ਪ੍ਰੋਪਰ ਸੀਸੀਟੀਵੀ ਫੁਟੇਜ ਹੈ। ਮੇਰੇ ਘਰ ਜਿਹੜੀ ਗੋਲੀ ਚੱਲੀ ਹੈ, ਜਦੋਂ ਮੇਰੇ ਘਰ ਇਕੱਠੇ ਹੋ ਕੇ ਆਏ ਨੇ, ਉਹ ਵੀ ਸਰ ਮੇਰੇ ਕੋਲ ਪੂਰੀ ਸੀਸੀਟੀਵੀ ਫੁਟੇਜ ਹੈਗੀ ਹੈ। ਬਟ ਪੁਲਿਸ ਵਾਲੇ ਹਜੇ ਤੱਕ, 8:30 ਹੋਣ ਵਾਲੇ ਨੇ, ਹਜੇ ਤੱਕ ਸਰ ਕੋਈ ਇੱਥੇ ਬੰਦਾ ਮੇਰੇ ਭਰਾ ਨੂੰ ਲੈ ਕੇ ਨਹੀਂ ਪਹੁੰਚਿਆ। ਜੇ ਪੁਲਿਸ ਨੇ ਅਰੈਸਟ ਕੀਤਾ ਉਹਨੇ ਤੇ ਪੁਲਿਸ ਮੇਰੇ ਭਰਾ ਨੂੰ ਲੈ ਕੇ ਕਿੱਥੇ ਘੁਮਾ ਰਹੀ ਹੈ?
ਕਾਰਨ ਕੀ ਤੁਹਾਡੇ ਬ੍ਰਦਰ ਨੂੰ ਚੁੱਕਣ ਦਾ?
ਸਰ, ਮੇਰੇ ਬ੍ਰਦਰ ਨੂੰ ਚੁੱਕਣ ਦਾ ਇਹੋ ਕਾਰਨ ਹੈ, ਪੁਰਾਣੀ ਰੰਜਿਸ਼ ਚੱਲ ਰਹੀ ਸਾਡੇ ਨਾਲ 2019 ਦੀ।
ਨਹੀਂ, ਕੀ ਰੰਜਿਸ਼ ਚੱਲ ਰਹੀ ਆ?
ਹਾਂਜੀ?
ਕੀ ਰੰਜਿਸ਼ ਚੱਲ ਰਹੀ ਆ ਪੁਰਾਣੇ ਬੰਦੇ ਜਿਹੜੀ ਤੁਹਾਡੀ ਆ?
ਸਰ, ਪੁਰਾਣੇ ਇਹ ਹੈ ਕਿ ਸਰ ਉਹ ਸਾਰੇ ਬੰਦੇ ਦੜੇ ਸੱਟੇ ਦਾ ਕੰਮ ਕਰਦੇ ਆ, ਕੋਈ ਉਹਨਾਂ ਦਾ ਲੀਗਲ ਕੰਮ ਨਹੀਂ ਹੈਗਾ। ਕੋਈ ਵੀ ਡਿਪਾਰਟਮੈਂਟ ਜਾ ਕੇ ਉਹਨਾਂ ਦਾ ਚੈੱਕ ਕਰਵਾ ਸਕਦਾ। 2-2 ਕਰੋੜ ਦੇ ਸਰ ਉਹ ਸਾਲ ਸਾਲ ਦੇ ਵਿੱਚ ਕੋਠੀਆਂ ਬਣਾ ਕੇ ਪੈ ਰਹਿ ਰਹੇ ਨੇ। ਕੋਈ ਬੰਦਾ ਪੁੱਛਣ ਵਾਲਾ ਨਹੀਂ ਉਹਨਾਂ ਨੂੰ ਹੈਗਾ ਕਿ ਉਹ ਬੰਦੇ ਕਿੱਥੋਂ ਇੰਨੇ ਪੈਸੇ ਕਮਾਉਂਦੇ ਪਏ ਆ। ਆਮ ਬੰਦਾ ਦੀ ਤੇ ਰੋਟੀ ਪੂਰੀ ਨਹੀਂ ਹੁੰਦੀ ਤੇ ਉਹ 2-2 ਕਰੋੜ ਦੇ ਸਾਲ 'ਚ ਕੋਠੀਆਂ ਕਿੱਥੋਂ ਪਾ ਰਹੇ ਨੇ? ਉਹਨਾਂ ਦਾ ਪਿੱਛਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ, ਉਹਨਾਂ ਦਾ ਹੁਣ ਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ ਕਿ ਉਹ ਪੈਸੇ ਕਿੱਥੋਂ ਕਮਾ ਰਹੇ ਨੇ ਸਾਰੇ।
ਮੈਮ, ਉਹ ਕਿਸ ਪਾਰਟੀ ਨੂੰ ਬਿਲੋਂਗ ਕਰਦੇ ਆ?
ਸਰ, ਉਹ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਆ।
ਤੇ ਤੁਹਾਨੂੰ ਕਾਂਗਰਸ ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ?
ਸਰ, ਮੈਨੂੰ ਉਹਨਾਂ ਦੇ ਹੀ ਪਿੱਛੋਂ ਬੰਦੇ ਕੁਝ ਮੋਹਤਬਾਰ ਨੇ ਜਿਹੜੇ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਫੋਨ ਕਰ ਕਰਕੇ। ਈਵਨ ਕਿ ਮੇਰੇ ਕੁਝ ਘਰਦਿਆਂ ਨੂੰ, ਮੇਰੇ ਸਾਰੇ ਉਹਨਾਂ ਦੇ ਕੁਛ ਉਹਨਾਂ ਨੇ ਆਪਣੇ ਰਿਸ਼ਤੇਦਾਰ ਵੀ ਮੇਰੇ ਘਰ ਵਿੱਚ, ਜਦੋਂ ਮੈਂ ਕੋਰਟ ਸਵੇਰੇ ਜਾਣ ਦੀ ਤਿਆਰੀ 'ਚ ਹੁੰਦੀ ਆ, ਉਦੋਂ ਮੇਰੇ ਘਰਦਿਆਂ ਨੇ ਘਰ ਉਹਨਾਂ ਨੇ ਆਪਣੇ ਰਿਸ਼ਤੇਦਾਰ ਵੀ ਭੇਜੇ ਆ ਕਿ ਤੁਸੀਂ ਸਾਡੇ ਬੰਦਿਆਂ ਦੇ ਨਾਲ ਰਾਜੀਨਾਮਾ ਕਰ ਲਓ, ਨਹੀਂ ਤਾਂ ਨਤੀਜਾ ਮਾੜਾ ਭੁਗਤਣਾ ਪਏਗਾ।
ਓਕੇ, ਧੰਨਵਾਦ।
ਸਰ, ਜਿਹੜੇ ਪੁਲਿਸ ਨੇ ਅਨਨੋਨ ਬੰਦਿਆਂ ਨੂੰ ਆਇਡੈਂਟੀਫਾਈ ਕਰਨ ਦੀ ਬਜਾਏ ਮੇਰੇ ਕੋਲ ਨਹੀਂ ਪੁੱਛਿਆ ਗਿਆ, ਮੈਨੂੰ ਬੁਲਾ ਕੇ ਕਹਿ ਨਹੀਂ ਗਿਆ ਕਿ ਮੇਰੇ ਕੋਲ ਆਇਡੈਂਟੀਫਾਈ ਕਰੋ ਮੈਡਮ ਕਿਹੜੇ ਬੰਦੇ ਸੀ ਕਿਹੜੇ ਨਹੀਂ। ਇਨ ਦਾ ਮੀਨ ਟਾਈਮ ਪੁਲਿਸ ਵਾਲਿਆਂ ਨੇ ਰਾਤ ਨੂੰ ਸੁਪਨਾ ਆਇਆ ਕਿ ਸਵੇਰੇ ਆਪਾਂ ਇਹ ਬੰਦੇ ਨੂੰ ਚੁੱਕਣਾ ਤੇ ਮੇਰੇ ਬ੍ਰਦਰ ਨੂੰ ਹੀ ਚੁੱਕ ਕੇ ਲੈ ਆਏ ਨੇ ਤੇ ਉਹਨੂੰ ਹੀ ਉਹ ਪਰਚੇ ਦੇ ਵਿੱਚ ਫਿੱਟ ਕਰ ਰਹੇ ਨੇ ਕਿ ਇਹਨਾਂ ਨੇ ਗੋਲੀਆਂ ਚਲਵਾਈਆਂ।
ਹਾਂਜੀ ਸਰ, ਇਹ ਲੇਡੀ ਐਡਵੋਕੇਟ ਧਰਨਾ ਦੇ ਰਹੀ ਹੈ, ਇਸ ਬਾਰੇ ਕੀ ਕਹਿਣਾ?
ਦੇਖੋ ਜੀ, ਇਹਨਾਂ ਨੇ ਇੱਕ FIR ਦਰਜ ਕਰਵਾਈ ਸੀ ਸੰਡੇ ਨੂੰ ਤੇ ਉਹਦੀ ਜਦੋਂ ਪ੍ਰੋਪਰ ਇਨਵੈਸਟੀਗੇਟ ਕੀਤਾ ਗਿਆ, ਇਹਨਾਂ ਨੇ ਅਲੈਜ ਕੀਤਾ ਸੀ ਵੀ ਸਾਡੇ ਘਰ ਦੇ ਬਾਹਰ ਜਿਹੜੇ ਆ ਕੇ ਫਾਇਰਿੰਗ ਹੋਈ ਹੈ ਜੀ। ਉਹ 'ਚ CCTV ਸਾਡੇ ਹੱਥ ਲੱਗੀ ਸੀ ਤੇ ਟੈਕਨੀਕਲੀ ਅਸੀਂ ਜਦੋਂ ਉਹਨੂੰ ਕੇਸ ਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਵਾ ਤੇ ਉਹਦੇ ਵਿੱਚ ਜਿਹੜਾ ਇਹਨਾਂ ਦਾ ਬ੍ਰਦਰ ਹੈ ਤੇ ਉਹਦਾ ਇੱਕ ਫਰੈਂਡ ਆ, ਉਹ ਇਨਵੋਲਵ ਨਿਕਲੇ ਨੇ। ਉਹ ਇਹਨਾਂ ਦਾ ਜਿਹੜਾ ਬ੍ਰਦਰ ਦਾ ਫਰੈਂਡ ਆ ਜਸਪਾਲ ਸਿੰਘ, ਰੰਜ ਦੀ ਹਵੇਲੀ ਦਾ ਰਹਿਣ ਵਾਲਾ, ਉਹ ਬਾਈਕ ਚਲਾ ਰਿਹਾ ਸੀ, ਉਹਦੀ ਹੀ ਬਾਈਕ ਆ ਤੇ ਇਹਨਾਂ ਦੇ ਬ੍ਰਦਰ ਨੇ ਮਗਰ ਬੈਠ ਕੇ ਜਿਹੜਾ ਵਾ ਉਹ ਫਾਇਰਿੰਗ ਕੀਤੀ ਆ।
ਬ੍ਰਦਰ ਦਾ ਕੀ ਨਾਮ ਸਰ?
ਇਹਨਾਂ ਦੇ ਬ੍ਰਦਰ ਦਾ ਨਾਂ ਜੀ, ਛੋਟਾ ਨਾਮ ਲਵ ਹੈ ਜੀ।
ਇਹ ਦੋਨੋਂ ਆਪਾਂ ਅਰੈਸਟ ਕਰ ਲਏ ਜੀ?
ਜੀ, ਇਹਨਾਂ ਦੀ ਕੰਮ ਕੀਤੇ, ਹਾਲੀ ਅੱਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹਾਲੀ ਟੀਮਾਂ ਸਾਡੀਆਂ ਬਾਹਰ ਹੀ ਆ ਜੀ।
ਬਸ ਠੀਕ।
ਤੇ ਕੋਈ ਗੱਲ ਨਹੀਂ, ਕੰਪਲੀਟ ਕਰਕੇ ਵਾਪਸ ਆ ਜਾਣਗੇ ਜੀ।
ਲੜਕੀ ਦਾ ਆਰੋਪ ਹੈ ਕਿ ਉਹਦੇ ਮਤਲਬ ਜਿਹੜਾ ਵਾ FIR ਕਰਾਈ ਸੀ ਐਤਵਾਰ, ਸੀਸੀਟੀਵੀ ਫੁਟੇਜ ਹੈਗੀ ਸੀ, ਉੱਤੇ ਕਾਰਵਾਈ ਨਾ ਕਰਦੇ ਹੋਏ ਉਹਦੇ
ਤੇ ਉਹ ਫੁਟੇਜ ਤੇ ਹੀ ਵੇਖੋ ਜੀ, ਮੈਂ ਤੁਹਾਨੂੰ ਦੱਸਦਾ, ਉਸੇ ਫੁਟੇਜ ਦੇ ਬੇਸਿਸ ਤੇ ਹੀ ਅਸੀਂ ਚੱਲੇ ਆ। ਉਹਦੇ ਵਿੱਚ ਸਾਰਾ ਕੁਝ ਹੁਲੀਆ ਉਹਦੇ ਵਿੱਚ ਕਲੀਅਰ ਸੀ ਜੀ। ਜਦੋਂ ਅਸੀਂ ਫੁਟੇਜ ਨੂੰ ਸਾਰਾ ਕੁਝ ਟੈਕਨੀਕਲੀ ਕੀਤਾ ਸੋਲਵ ਅੱਗੇ, ਤੇ ਉਹਦੇ ਵਿੱਚ ਵੇਖੋ ਸਾਡੇ ਕੋਲ ਬੜੇ ਸੋਰਸਿਸ ਹੁੰਦੇ ਨੇ ਪੁਲਿਸ ਕੋਲੋਂ ਹਰ ਤਰ੍ਹਾਂ ਦੇ।
ਜੀ ਜੀ
ਤੇ ਫਿਰ ਇਸ ਅਸੀਂ ਕਨਕਲੂਡ ਕੀਤਾ ਵੀ ਜਦੋਂ ਇਹਦਾ ਜਿਹੜਾ ਇਹ ਮੈਡਮ ਐਡਵੋਕੇਟ ਨੇ, ਇਹਨਾਂ ਦੇ ਬ੍ਰਦਰ ਜਿਹੜਾ ਵਾ ਉਹਨੇ ਗੋਲੀ ਚਲਾਈ ਆ, ਉਹਦਾ ਫਰੈਂਡ ਜਿਹੜਾ ਵਾ ਉਹਦੀ ਐਕਟਿਵਾ ਸੀ ਤੇ ਉਹ ਉਹਨੂੰ ਡਰਾਈਵ ਕਰ ਰਿਹਾ ਸੀ।
ਕਿਉਂ ਕਰਾਉਂਦੇ ਚਾਹੁੰਦੇ, ਦੁਸ਼ਮਣ ਫਸਾਉਣ ਲਈ ਜਾਂ
ਵੇਖੋ ਜੀ, ਹਾਲੀ ਇਨਵੈਸਟੀਗੇਸ਼ਨ ਚੱਲ ਰਿਹਾ ਸੀ। ਇਹ ਹੁਣ ਇਹ ਦੇਖੋ, ਇਹਨਾਂ ਨੇ ਜਿਹੜੇ ਫਾਲਸ ਐਲੀਗੇਸ਼ਨ ਲਾ ਕੇ ਦੂਜਿਆਂ ਦੇ ਉੱਤੇ ਪਰਚਾ ਦਰਜ ਕਰਾਇਆ ਵਾ।
ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣੇ?
ਵੇਖੋ, ਡੈਫੀਨੇਟਲੀ ਜੋ ਇਨਵੈਸਟੀਗੇਟ ਹੋ ਰਿਹਾ ਹੁਣ, ਜੋ ਜੋ ਜਿੰਨੇ ਜੋ ਜੋ ਜਿਹਦਾ ਪਾਰਟ ਪਾਇਆ ਜਾਏਗਾ, ਉਹ ਡੈਫੀਨੇਟਲੀ ਐਜ਼ ਪਰ ਲਾ ਉਹਦੇ ਵਿੱਚ ਜਿਹੜੀ ਆ ਅਸੀਂ ਐਡ ਆਨ ਕਰਕੇ ਕਾਨੂੰਨੀ ਕਾਰਵਾਈ ਬਿਲਕੁਲ ਕਰਾਂਗੇ ਜੀ।
ਬਿਲਕੁਲ ਠੀਕ ਹੈ।
ਧੰਨਵਾਦ ਸਰ, thank
thank you.
ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹੁੰਦਾ ਵੀ ਵੇਖੋ, ਜੇ ਐਡਵੋਕੇਟ ਜਿਹੜੇ ਹੁੰਦੇ ਉਹ ਪੜ੍ਹੇ ਲਿਖੇ ਹੁੰਦੇ ਆ, ਬਹੁਤ ਕਾਨੂੰਨ ਦੇ ਜਾਣਕਾਰ ਹੁੰਦੇ ਆ। ਜੇ ਉਹੀ ਇਨਵੈਸਟੀਗੇਟ ਏਜੰਸੀ ਨੂੰ ਆਪਣਾ ਕੰਮ ਨਹੀਂ ਕਰਨ ਦੇਣਗੇ, ਫਿਰ ਇਨਵੈਸਟੀਗੇਟ ਏਜੰਸੀ ਕਿਸ ਤਰ੍ਹਾਂ ਕੰਮ ਕਰ ਪਾਏਗੀ? ਰਾਦਰ ਇਹਨਾਂ ਨੂੰ ਸਾਡੇ ਨਾਲ ਕੋਆਪਰੇਟ ਕਰਨਾ ਚਾਹੀਦਾ ਵਾ, ਕਿਉਂਕਿ ਇਹ ਕਾਨੂੰਨ ਦੇ ਜ਼ਿਆਦਾ ਜਾਣਕਾਰ ਨੇ। ਜੇ ਇਹ ਸਾਨੂੰ ਗਲਤ ਇਨਫੋਰਮੇਸ਼ਨ ਦੇਣਗੇ, ਪੁਲਿਸ ਨੂੰ ਗਲਤ ਗਾਈਡ ਕਰਨਗੇ, ਫਿਰ ਆਮ ਇਨਸਾਨ ਤੋਂ ਅਸੀਂ ਕੀ ਉਮੀਦ ਰੱਖਾਂਗੇ? ਜਿਹੜਾ ਕਾਮਨ ਮੈਨ ਹੈ ਉਹਨੂੰ ਤਾਂ ਕਾਨੂੰਨ ਬਾਰੇ ਕੋਈ ਜਾਣਕਾਰੀ ਨਹੀਂ, ਪਰ ਜਿਹੜੇ ਇੱਕ ਐਡਵੋਕੇਟ ਨੇ, ਪੜ੍ਹੇ ਲਿਖੇ ਨੇ, ਜਿਨ੍ਹਾਂ ਨੂੰ ਕਾਨੂੰਨ ਦੀ ਜਾਣਕਾਰੀ ਆ, ਜਿਨ੍ਹਾਂ ਤੇ ਲੋਕਾਂ ਨੂੰ ਵੀ ਮਾਣ ਹੁੰਦਾ ਵਾ ਵੀ ਇਹ ਸਾਨੂੰ ਸਹੀ ਗਾਈਡ ਕਰਨਗੇ, ਪਰ ਜੇ ਉਹੀ ਹੀ ਆਪਣੇ ਆਪ ਨੂੰ ਗਲਤ ਲੈ ਕੇ ਚੱਲ ਪੈਣਗੇ, ਪੁਲਿਸ ਨੂੰ ਗਲਤ ਇਨਫੋਰਮੇਸ਼ਨ ਦੇਣਗੇ, ਤੇ ਫਿਰ ਆਪਾਂ ਕਿੱਧਰ ਨੂੰ ਇਹ ਚੱਲ ਰਿਹਾ ਕੰਮ ਜੀ?
ਸਰ, ਜਿਹੜੀ ਬਾਈਕ ਸੀ, ਬਾਈਕ ਤੁਹਾਡੇ ਵੱਲੋਂ ਰਿਕਵਰ ਕਰ ਲਈ ਸੀ?
ਸਾਰੀਆਂ ਚੀਜ਼ਾਂ ਜੀ ਆਪਾਂ ਸਵੇਰੇ ਕੋਰਟ ਦੇ ਵਿੱਚ ਦੱਸਾਂਗੇ, ਮੀਡੀਆ ਨੂੰ ਵੀ ਸਾਰਾ ਕੁਝ ਦੱਸਾਂਗੇ ਜੀ, ਈਚ ਐਂਡ ਐਵਰੀਥਿੰਗ ਕਲੀਅਰ ਕਰਾਂਗੇ ਜੀ ਅਸੀਂ। ਇਹਨਾਂ ਦੇ ਜਿਹੜੀ ਮੌਕੇ ਤੇ ਫੁਟੇਜ ਲਈ ਹੈ, ਉਹਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ।
ਉਹ ਸੈਂਡ ਕਰ ਦਿਓ ਸਰ ਤੁਸੀਂ ਮੀਡੀਆ ਨੂੰ।
ਆਹ ਦੇਖੋ ਜੀ, ਇਹਨਾਂ ਦਾ ਬ੍ਰਦਰ ਇਹਦੇ ਵਿੱਚ ਹੀ ਗੋਲੀ ਚਲਾ ਰਿਹਾ ਵਾ। ਆਹ ਪਿੱਛੇ ਬੈਠਾ ਹੋਇਆ ਜਿਹੜਾ ਆ, ਤੁਸੀਂ ਜ਼ੂਮ ਕਰਕੇ ਦੇਖ ਲਿਓ, ਇਹਦਾ ਬ੍ਰਦਰ ਹੈ ਜੀ ਜਿਹੜਾ ਮਗਰ ਬੈਠਾ ਵਾ ਜੀ। ਇਹ ਫੁਟੇਜ ਇਹਨਾਂ ਮੈਡਮ ਹੁਣਾਂ ਨੇ ਆਪ ਦੇਖ ਕੇ, ਸਾਰਾ ਕੁਝ ਪੁਲਿਸ ਨੇ ਦੇਖ ਕੇ ਇਹਨਾਂ ਨੇ ਪਰਚਾ ਦਰਜ ਕਰਵਾਇਆ। ਇਹਨਾਂ ਨੂੰ ਜਾਣਕਾਰੀ ਵੀ ਹੋ ਸਕਦੀ ਨੇ ਕਿਉਂ ਗਲਤ ਸਾਨੂੰ ਇਨਫੋਰਮ ਕੀਤਾ ਸਾਰਾ, ਇਹਨਾਂ ਦੀ ਕੀ ਵਜ੍ਹਾ ਰੰਜਿਸ਼ ਸੀ, ਕੀ ਇਹਨਾਂ ਦਾ ਮੋਟਿਵ ਸੀ, ਇਹ ਸਾਰੀਆਂ ਚੀਜ਼ਾਂ ਅਸੀਂ ਕਲੀਅਰ ਕਰਾਂਗੇ ਜੀ ਇਨਵੈਸਟੀਗੇਟ ਦੌਰਾਨ।
ਚੱਲਦੀ ਪਈ ਦੂਜੀ ਪਾਰਟੀ?
ਹਾਂਜੀ।
ਪੁਰਾਣੀ ਰੰਜਿਸ਼ ਚੱਲਦੀ ਪਈ?
ਵੇਖੋ, ਇਹਨਾਂ ਦੇ ਬ੍ਰਦਰ ਵੀ ਜਿਹੜਾ ਹੈਗਾ ਉਹ ਕ੍ਰਿਮੀਨਲ ਬ੍ਰਿਤੀ ਦਾ ਬੰਦਾ ਹੈਗਾ ਜੀ, ਉਹ ਤੇ ਆਲਰੇਡੀ ਬੜੇ ਪਰਚੇ ਦਰਜ ਹੈ ਜੀ। ਉਹਨੂੰ 110 ਦੇ ਵਿੱਚ ਵੀ ਅਸੀਂ ਬਾਉਂਡ ਆਊਟ ਕਰਾਇਆ ਸੀ ਵੀ ਉਹ ਕ੍ਰਿਮੀਨਲ ਮਾਈਂਡਡ ਬੰਦਾ ਹੈਗਾ ਵਾ ਜੀ।
ਮਤਲਬ
ਇਹ ਸਾਰੀਆਂ ਚੀਜ਼ਾਂ ਔਨ ਰਿਕਾਰਡ ਹੈ ਜੀ, ਇਹ ਕੋਈ ਅਸੀਂ ਵੈਸੇ ਗੱਲ ਨਹੀਂ ਕਰ ਰਹੇ।
ਸਰ, ਰਿਮਾਂਡ ਲਿੱਤਾ ਜਾਏਗਾ ਇਹਨਾਂ ਦਾ?
ਵੇਖੋ ਜੀ, ਹਾਲੀ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਹਾਲੀ ਤੇ ਸਾਡੀ ਟੀਮ ਬਾਹਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਹਾਲੀ ਉਹਨੇ ਵਾਪਸ ਆਣਾ ਵਾ।
ਸਰ, ਹੋ ਸਕਦਾ-
ਆਈਓ ਜਿਹੜੇ ਬਾਹਰ ਨੇ, ਇਹਦੇ ਵਿੱਚ ਹੋਰ ਬੰਦਿਆਂ ਦੀ ਇਨਵੋਲਵਮੈਂਟ ਵੀ ਨਿਕਲੇਗੀ ਜੀ।
ਡਿਊਰਿੰਗ ਇਨਵੈਸਟੀਗੇਸ਼ਨ ਹੋਰ ਵੀ ਖੁਲਾਸਾ ਹੋਣ ਦੀ ਸੰਭਾਵਨਾ?
ਬਿਲਕੁਲ, ਡੈਫੀਨੇਟਲੀ ਜੀ, ਜਿਹਦਾ ਜਿਹਦਾ ਜੋ ਜੋ ਪਾਰਟ ਪਾਇਆ ਜਾਏਗਾ, ਜਿਹਦਾ ਜਿਹਦਾ ਜੋ ਜੋ ਜਿੰਨਾ ਵੀ ਹੋਏਗਾ, ਉਹ ਹਿਸਾਬ ਨਾਲ ਉਹਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਰੱਖ ਕੇ ਉਹਨੂੰ ਬੁੱਕ ਕੀਤਾ ਜਾਏਗਾ ਜੀ ਇਹਦੇ ਵਿੱਚ।
ਠੀਕ ਹੈ ਸਰ, thank you ਜੀ, ਬਹੁਤ ਵਧੀਆ।
Subscribe to One India channel and never miss an update.